ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ਹੀਦ ਕੌਮ ਦਾ ਸਰਮਾਇਆ ਹੋਇਆ ਕਰਦੇ ਹਨ। ਸ਼ਹੀਦ ਦੀ ਸ਼ਹਾਦਤ ਕੌਮਾਂ ਦੇ ਅੰਦਰ ਨਵੀਂ ਰੂਹ ਫੂਕਦੀ ਹੈ। ਸ਼ਹੀਦ ਦੀ ਸ਼ਹਾਦਤ ਕੌਮਾਂ ਨੂੰ ਜੀਵਨ ਦਾਨ ਬਖਸ਼ਦੀ ਹੈ। ਸ਼ਹੀਦਾਂ ਦੇ ਸਰਤਾਜ ਸ੍ਰੀ guru arjan dev ji ਨੂੰ 30 ਮਈ ਸੰਨ 1606 ਨੂੰ ਲਾਹੌਰ ਦੇ ਵਿੱਚ ਖੌਫਨਾਕ ਤਸੀਹੇ ਦੇ ਕੇ ਸ਼ਹੀਦ ਕੀਤਾ ਗਿਆ ਕਿ ਅਗਾਂਹ ਕੋਈ ਸ਼ਹੀਦ ਪੈਦਾ ਨਾ ਹੋਵੇ। ਪਰ guru arjan dev ji ਦੀ ਸ਼ਹਾਦਤ ਨੇ ਲੱਖਾਂ ਹੀ ਹੋਰ ਸ਼ਹੀਦ ਪੈਦਾ ਕੀਤੇ। ਸ੍ਰੀ guru arjan dev ji ਨੂੰ ਸ਼ਹੀਦ ਕਰਵਾਉਣ ਦੇ ਵਿੱਚ ਮੁੱਖ ਭੂਮਿਕਾ ਉਹਨਾਂ ਕੱਟੜ ਤੇ ਜਨੂੰਨੀ ਮੁਸਲਮਾਨਾਂ ਦੀ ਹੈ, ਜਿਨ੍ਹਾਂ ਨੂੰ ਸ਼ੇਖ ਅਹਿਮਦ ਸਰਹੰਦੀ ਅਗਵਾਈ ਕਰ ਰਿਹਾ ਸੀ। ਸ਼ੇਖ ਅਹਿਮਦ ਸਰਹੰਦੀ ਖਵਾਜਾ ਮੁਹੰਮਦ ਬਾਕੀ ਬਿੱਲਾ ਦਾ ਸ਼ਰਧਾਲੂ ਸੇਵਕ ਸੀ ਔਰ ਸ਼ੇਖ ਅਹਿਮਦ ਸਰਹੰਦੀ ਦਾ ਸੇਵਕ ਸ਼ੇਖ ਫਰੀਦ ਬੁਖਾਰੀ ਸੀ, ਜੋ ਅਕਬਰ ਦਾ ਦਰਬਾਰੀ ਸੀ। ਸ਼ੇਖ ਅਹਿਮਦ ਸਰਹੰਦੀ ਨੇ ਸ਼ੇਖ ਫਰੀਦ ਬੁਖਾਰੀ ਦੇ ਰਾਹੀਂ ਰਾਜ ਦਰਬਾਰ ਵਿੱਚ ਆਪਣੇ ਕਈ ਹਮਾਇਤੀ ਪੈਦਾ ਕਰ ਲਏ ਸਨ। ਖਵਾਜਾ ਮੁਹੰਮਦ ਬਾਕੀ ਬਿੱਲਾ, ਜੋ ਕਿ ਇਸਲਾਮ ਦੇ ਨਕਸ਼ਬੰਦੀ ਸਿਲਸਿਲੇ ਦੇ ਨਾਲ ਸੰਬੰਧਿਤ ਸੀ। ਸਿਲਸਿਲੇ ਦਾ ਅਰਥ ਹੁੰਦਾ ਹੈ ਅਖਾੜਾ, ਤੇ ਅਖਾੜੇ ਤੋਂ ਭਾਵ ਇਸਲਾਮ ਦਾ ਪ੍ਰਚਾਰ ਕਰਨ ਵਾਲੀ ਜਥੇਬੰਦੀ। ਜਿਵੇਂ ਕਿ ਚਿਸ਼ਤੀ ਜਥੇਬੰਦੀ ਹੈ, ਚਿਸ਼ਤੀ ਸਿਲਸਿਲਾ ਹੈ, ਤੇ ਇਸ ਸਿਲਸਿਲੇ ਦਾ ਸਿਧਾਂਤ ਹੈ ਸ਼ਾਂਤੀਪੂਰਵਕ ਇਸਲਾਮ ਦਾ ਪ੍ਰਚਾਰ ਕਰਨਾ। ਸਾਈਂ ਮੀਆਂ ਮੀਰ ਜੀ ਚਿਸ਼ਤੀ ਸਿਲਸਿਲੇ ਦੇ ਨਾਲ ਸੰਬੰਧਿਤ ਸਨ ਅਤੇ ਹੋਰ ਵੀ ਅਜਿਹੇ ਮਹਾਂਪੁਰਸ਼, ਬਾਬਾ ਸ਼ੇਖ ਫਰੀਦ ਜੀ ਵੀ ਚਿਸ਼ਤੀ ਸਿਲਸਿਲੇ ਦੇ ਨਾਲ ਹੀ ਸੰਬੰਧਿਤ ਸਨ।
ਖਵਾਜਾ ਮੁਹੰਮਦ ਬਾਕੀ ਬਿੱਲਾ ਨਕਸ਼ਬੰਦੀ ਸਿਲਸਿਲੇ ਦੇ ਨਾਲ ਸੰਬੰਧਿਤ ਸਨ ਤੇ ਨਕਸ਼ਬੰਦੀ ਸਿਲਸਿਲੇ ਦਾ ਇਹ ਸਿਧਾਂਤ ਸੀ ਕਿ ਰਾਜਨੀਤਿਕ ਸ਼ਕਤੀ ਨੂੰ ਇਸਲਾਮ ਦੇ ਵਾਧੇ ਲਈ ਵਰਤਣਾ ਤੇ ਹਰ ਉਹ ਢੰਗ ਵਰਤਣਾ, ਜਾਇਜ਼ ਨਜਾਇਜ਼ ਢੰਗ ਵਰਤ ਕੇ ਤੇ ਕਾਫਰਾਂ ਨੂੰ ਇਸਲਾਮ ਦੇ ਵਿੱਚ ਪ੍ਰਵੇਸ਼ ਕਰਵਾਉਣਾ। ਹੁਣ ਜਦੋਂ ਅਸੀਂ ਸਿੱਖ ਧਰਮ ਦੀ ਗੱਲ ਕਰਦੇ ਹਾਂ ਤੇ ਸਿੱਖ ਧਰਮ ਦਾ ਸਿਧਾਂਤ ਹੈ, ਭੈ ਕਾਹੂ ਕੋ ਦੇਤ ਨਹਿ, ਨਹਿ ਭੈ ਮਾਨਤ ਆਨ। ਗੁਰੂ ਨਾਨਕ ਦੇਵ ਜੀ ਨੇ ਜੰਝੂ ਪਾਉਣ ਤੋਂ ਇਨਕਾਰ ਕੀਤਾ। ਗੁਰੂ ਤੇਗ ਬਹਾਦਰ ਜੀ ਨੇ ਜਦੋਂ ਜੰਝੂ ਉਤਾਰੇ ਜਾ ਰਹੇ ਸਨ ਤੇ ਉਹਨਾਂ ਲੋਕਾਂ ਦੀ ਫਰਿਆਦ ਤੇ ਉਹਨਾਂ ਦੇ ਧਰਮ ਨੂੰ ਬਚਾਉਣ ਵਾਸਤੇ ਆਪਣੀ ਸ਼ਹਾਦਤ ਦਿੱਤੀ। ਕਿਉਂਕਿ ਸਿੱਖ ਧਰਮ ਦਾ ਇਹ ਸਿਧਾਂਤ ਸੀ ਕਿ ਕਿਸੇ ਦਾ ਵੀ ਜਬਰੀ ਧਰਮ ਜਿਹੜਾ ਹੈ, ਉਹ ਨਹੀਂ ਬਦਲਣਾ ਚਾਹੀਦਾ। ਆਪਣੀ ਮਨ ਮਰਜ਼ੀ ਦੇ ਨਾਲ ਕੋਈ ਵੀ ਕਿਸੇ ਧਰਮ ਨੂੰ ਮੰਨੇ। ਸੋ ਸਿੱਖ ਧਰਮ ਦੇ ਇਹਨਾਂ ਸਰਲ ਤੇ ਸੌਖੇ ਸਿਧਾਂਤਾਂ ਨੂੰ ਬਹੁਤ ਸਾਰੇ ਲੋਕ ਜਿਹੜੇ ਸਨ, ਉਹ ਅਪਣਾ ਰਹੇ ਸਨ। ਬਹੁਤ ਸਾਰੇ ਹਿੰਦੂ ਅਪਣਾ ਰਹੇ ਸਨ ਤੇ ਹਿੰਦੂਆਂ ਤੋਂ ਇਲਾਵਾ ਮੁਸਲਮਾਨ ਵੀ ਸਿੱਖੀ ਤੋਂ ਪ੍ਰਭਾਵਿਤ ਹੋ ਕੇ ਸਿੱਖੀ ਦੇ ਵਿੱਚ ਪ੍ਰਵੇਸ਼ ਕਰ ਰਹੇ ਸਨ, ਜਿਨ੍ਹਾਂ ਦੇ ਵਿੱਚੋਂ ਚੌਧਰੀ ਲੰਗਾਹ, ਜੋ ਸਖੀ ਸਰਵਰ ਦਾ ਲੜ ਛੱਡ ਕੇ ਤੇ ਸਿੱਖੀ ਧਾਰਨ ਕੀਤੀ ਜਿਨ੍ਹਾਂ ਨੇ, ਭਾਈ ਮੰਝ ਜੀ, ਜੋ ਸਖੀ ਸਰਵਰ ਨੂੰ ਛੱਡ ਕੇ ਤੇ ਸਿੱਖੀ ਧਾਰਨ ਕੀਤੀ। ਸੋ ਕੱਟੜ ਤੇ ਜਨੂੰਨੀ ਮੁਸਲਮਾਨ ਜਿਹੜੇ ਸਨ, ਉਹ ਇਸ ਵੱਧ ਰਹੀ ਸਿੱਖੀ ਲਹਿਰ ਨੂੰ ਖਤਮ ਕਰਨਾ ਚਾਹੁੰਦੇ ਸਨ। ਸ਼ੇਖ ਫਰੀਦ ਬੁਖਾਰੀ ਦੇ ਰਾਹੀਂ ਰਾਜ ਦਰਬਾਰ ਵਿੱਚ ਸ਼ੇਖ ਅਹਿਮਦ ਸਰਹੰਦੀ ਨੇ ਬਹੁਤ ਸਾਰੇ ਆਪਣੇ ਹਮਾਇਤੀ ਪੈਦਾ ਕਰ ਲਏ ਸਨ ਅਤੇ ਉਹ ਚਾਹੁੰਦੇ ਸਨ ਕਿ ਅਕਬਰ ਤੋਂ ਬਾਅਦ ਕੋਈ ਅਜਿਹਾ ਰਾਜਾ ਚੁਣਿਆ ਜਾਵੇ ਜੋ ਇਸਲਾਮ ਵਿਰੋਧੀ ਇਹਨਾਂ ਸਾਰੇ ਹੀ ਧਰਮਾਂ ਸ਼ਕਤੀਆਂ ਨੂੰ ਕੁਚਲ ਦੇਵੇ। ਅਕਬਰ ਧਰਮ ਨਿਰਪੱਖ ਨੀਤੀ ਵਰਤਦਾ ਸੀ ਤੇ ਅਕਬਰ ਜਿਹੜਾ ਸੀ, ਉਹ ਚਾਹੁੰਦਾ ਸੀ ਆਪਣੇ ਪੋਤਰੇ ਖੁਸਰੋ ਨੂੰ ਰਾਜ ਦੇਣਾ।
ਪਰ ਜਹਾਂਗੀਰ ਜਿਹੜਾ ਸੀ, ਉਹ ਪਰਲੇ ਦਰਜੇ ਦਾ ਅਯਾਸ਼ ਤੇ ਸ਼ਰਾਬੀ ਸੀ। ਇੱਧਰ ਸ਼ੇਖ ਫਰੀਦ ਬੁਖਾਰੀ ਦੇ ਰਾਹੀਂ ਇਹਨਾਂ ਕੱਟੜ ਤੇ ਜਨੂੰਨੀ ਮੁਸਲਮਾਨਾਂ ਨੇ ਜਹਾਂਗੀਰ ਦੇ ਨਾਲ ਗੰਢ ਤੁੱਪ ਕਰਕੇ ਤੇ ਉਸ ਨੂੰ ਤਖ਼ਤ ਦੇ ਉੱਤੇ ਬੈਠਾਇਆ। ਜਹਾਂਗੀਰ ਦੇ ਤਖ਼ਤ ਦੇ ਉੱਤੇ ਬੈਠਦਿਆਂ ਹੀ 6 ਮਹੀਨੇ ਬਾਅਦ ਖੁਸਰੋ ਨੇ ਬਗਾਵਤ ਕਰ ਦਿੱਤੀ ਅਤੇ ਖੁਸਰੋ ਜਿਹੜਾ ਸੀ, ਉਹ ਪੰਜਾਬ ਨੂੰ ਹੋ ਤੁਰਿਆ। ਉਸ ਦੇ ਪਿੱਛੇ ਪਿੱਛੇ ਹੀ ਜਹਾਂਗੀਰ ਲੱਗਾ ਆ ਰਿਹਾ ਸੀ। ਜਿਹੜਾ ਜਿਹੜਾ ਵੀ ਖੁਸਰੋ ਦੀ ਸਹਾਇਤਾ ਕਰਦਾ ਸੀ, ਉਸ ਦੀ ਮਦਦ ਕਰਦਾ ਸੀ, ਉਹਨਾਂ ਨੂੰ ਉਹ ਸਜ਼ਾਵਾਂ ਦਿੰਦਾ ਆ ਰਿਹਾ ਸੀ। ਅਖੀਰ ਕੀ ਹੋਇਆ ਕਿ ਖੁਸਰੋ ਨੇ ਲਾਹੌਰ ਦੇ ਉੱਤੇ ਕਬਜ਼ਾ ਕਰਨਾ ਚਾਹਿਆ ਤੇ ਲਾਹੌਰ ਦੇ ਉੱਤੇ ਕਾਬਜ਼ ਸ਼ੇਖ ਫਰੀਦ ਬੁਖਾਰੀ ਸੀ ਤੇ ਉਸ ਨੇ ਖੁਸਰੋ ਦਾ ਮੁਕਾਬਲਾ ਕੀਤਾ ਅਤੇ ਉਸ ਨੂੰ ਲਾਹੌਰ ਦੇ ਉੱਤੇ ਕਾਬਜ਼ ਨਾ ਹੋਣ ਦਿੱਤਾ। ਤੇ ਲਾਹੌਰ ਦੇ ਕਿਲ੍ਹੇ ਦੀ ਰੱਖਿਆ ਕਰਨ ਕਰਕੇ ਹੀ ਜਹਾਂਗੀਰ ਨੇ ਸ਼ੇਖ ਫਰੀਦ ਬੁਖਾਰੀ ਨੂੰ ਮੁਰਤਜ਼ਾ ਖਾਨ ਦਾ ਖਿਤਾਬ ਦਿੱਤਾ। ਉੱਧਰ ਖੁਸਰੋ ਜਿਹੜਾ ਸੀ, ਉਹ ਚਨਾਬ ਦਰਿਆ ਤੇ ਜਾ ਕੇ ਪਕੜਿਆ ਗਿਆ 27 ਅਪ੍ਰੈਲ ਸੰਨ 1606 ਨੂੰ। ਉਸ ਨੂੰ ਪਕੜ ਕੇ ਲਾਹੌਰ ਲਿਆਂਦਾ ਗਿਆ ਤੇ ਉਸ ਨੂੰ ਤੇ ਉਸ ਦੇ ਸਾਥੀਆਂ ਨੂੰ ਖੌਫਨਾਕ ਤਸੀਹੇ ਦੇ ਕੇ ਤੇ ਮਾਰ ਦਿੱਤਾ ਗਿਆ। ਉਹਨਾਂ ਨੂੰ ਗਾਂ ਦੇ ਚਮੜੇ ਅਤੇ ਖੋਤੇ ਦੇ ਚਮੜੇ ਵਿੱਚ ਮੜ੍ਹ ਕੇ ਤੇ ਮਾਰਿਆ ਗਿਆ। ਤੇ ਇਹਨਾਂ ਸਾਰਿਆਂ ਨੂੰ ਜਦੋਂ ਤਸੀਹੇ ਦਿੱਤੇ ਜਾ ਰਹੇ ਸਨ, ਜਹਾਂਗੀਰ ਕੋਲ ਖੜ੍ਹਾ ਗਿੜਗਿੜਾਉਂਦਾ ਹੱਸਦਾ ਸੀ। ਤੇ ਇਸੇ ਹੀ ਸਮੇਂ ਨੂੰ ਦੇਖ ਕੇ ਸ਼ੇਖ ਅਹਿਮਦ ਸਰਹੰਦੀ ਅਤੇ ਇਸ ਵਰਗੇ ਹੋਰ ਕੱਟੜ ਤੇ ਜਨੂੰਨੀ ਮੁਸਲਮਾਨਾਂ ਨੇ guru arjan dev ji ਦੇ ਵਿਰੁੱਧ ਸ਼ਿਕਾਇਤ ਕੀਤੀ ਕਿ ਗੁਰੂ ਅਰਜਨ ਦੇਵ ਜੀ ਨੇ ਖੁਸਰੋ ਨੂੰ ਜੇਤੂ ਹੋਣ ਦਾ ਅਸ਼ੀਰਵਾਦ ਦਿੱਤਾ ਸੀ ਅਤੇ ਉਸ ਦੀ ਸਹਾਇਤਾ ਕੀਤੀ ਸੀ। ਜਹਾਂਗੀਰ ਨੇ ਪਹਿਲਾਂ ਹੀ ਇਹਨਾਂ ਦੇ ਨਾਲ ਵਾਅਦਾ ਕੀਤਾ ਹੋਇਆ ਸੀ ਕਿ ਰਾਜਨੀਤਿਕ ਸ਼ਕਤੀਆਂ ਨੂੰ ਉਹ ਇਸਲਾਮ ਵਿਰੋਧੀ ਸ਼ਕਤੀਆਂ ਦੇ ਵਿਰੁੱਧ ਵਰਤੇਗਾ। ਇਸ ਕਰਕੇ ਜਹਾਂਗੀਰ ਨੇ ਇਹ ਹੁਕਮ ਦੇ ਦਿੱਤਾ ਕਿ ਗੁਰੂ ਅਰਜਨ ਦੇਵ ਜੀ ਨੂੰ ਗ੍ਰਿਫਤਾਰ ਕਰਕੇ ਤੇ ਇਸਲਾਮ ਦੇ ਦਾਇਰੇ ਵਿੱਚ ਲਿਆਂਦਾ ਜਾਵੇ, ਨਾ ਆਉਣ ਤੇ ਤਸੀਹੇ ਦੇ ਕੇ ਤੇ ਖਤਮ ਕਰ ਦਿੱਤਾ ਜਾਵੇ। ਇਹ ਹੁਕਮ ਮੁਰਤਜ਼ਾ ਖਾਨ ਨੂੰ ਦੇ ਕੇ ਜਹਾਂਗੀਰ ਆਪ ਅਫਗਾਨਿਸਤਾਨ ਨੂੰ ਚਲਾ ਗਿਆ।
ਉੱਧਰ ਮੁਰਤਜ਼ਾ ਖਾਂ ਨੇ guru arjan dev ji ਨੂੰ ਗ੍ਰਿਫਤਾਰ ਕਰਕੇ ਲਾਹੌਰ ਮੰਗਵਾਇਆ ਤੇ ਇੱਥੇ ਚੰਦੂ ਨੇ guru arjan dev ji ਨੂੰ ਸ਼ਹੀਦ ਕਰਨ ਵਾਸਤੇ ਆਪਣੀ ਮੰਗ ਕੀਤੀ। ਚੰਦੂ ਵੀ ਗੁਰੂ ਘਰ ਦੇ ਨਾਲ ਈਰਖਾ ਰੱਖਦਾ ਸੀ। ਕਿਹਾ ਜਾਂਦਾ ਹੈ ਕਿ guru arjan dev ji ਨੇ ਚੰਦੂ ਦੀ ਲੜਕੀ ਦਾ ਰਿਸ਼ਤਾ ਜਿਹੜਾ ਸੀ, ਸੰਗਤਾਂ ਦੇ ਕਹਿਣ ਤੇ ਠੁਕਰਾ ਦਿੱਤਾ ਸੀ। ਚੰਦੂ ਨੇ ਜਦੋਂ ਇੱਕ ਬ੍ਰਾਹਮਣ ਨੂੰ ਆਪਣੀ ਲੜਕੀ ਵਾਸਤੇ ਵਰ ਲੱਭਣ ਵਾਸਤੇ ਭੇਜਿਆ ਤੇ ਉਹ ਬ੍ਰਾਹਮਣ ਘੁੰਮਦਾ ਘੁਮਾਉਂਦਾ ਅੰਮ੍ਰਿਤਸਰ ਆਇਆ, ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਡਿੱਠਾ ਤੇ ਮਨ ਹੀ ਮਨ ਦੇ ਵਿੱਚ ਇਹ ਫੈਸਲਾ ਕਰ ਲਿਆ ਕਿ ਚੰਦੂ ਦੀ ਲੜਕੀ ਵਾਸਤੇ ਗੁਰੂ ਹਰਗੋਬਿੰਦ ਸਾਹਿਬ ਜੀ ਨੂੰ ਉਹ ਪਸੰਦ ਕਰ ਗਿਆ। ਤੇ ਜਾ ਕੇ ਜਦੋਂ ਚੰਦੂ ਨੂੰ ਦੱਸਿਆ ਕਿ ਮੈਂ ਵਰ ਲੱਭ ਆਇਆ, ਤੇ ਚੰਦੂ ਨੇ ਇਹ ਗੱਪ ਮਾਰੀ ਤੇ ਕਿਹਾ ਕਿ ਤੂੰ ਤਾਂ ਚੁਬਾਰੇ ਦੀ ਇੱਟ ਮੋਰੀ ਨੂੰ ਲਾ ਆਇਆ। ਉਸ ਹੰਕਾਰੀ ਨੇ ਆਪਣੇ ਆਪ ਨੂੰ ਚੁਬਾਰੇ ਦੇ ਨਾਲ ਤੇ ਗੁਰੂ ਘਰ ਨੂੰ ਮੋਰੀ ਦੇ ਨਾਲ ਤੁਲਨਾ ਦਿੱਤੀ। ਉਂਝ ਉਹ ਅੰਦਰੋਂ ਅੰਦਰੀ ਖੁਸ਼ ਸੀ ਕਿ ਗੁਰੂ ਦਰਬਾਰ ਦੇ ਵਿੱਚ ਧਨ ਜਾਇਦਾਦ ਦੀ ਕੋਈ ਥੋੜ ਨਹੀਂ ਹੈ ਅਤੇ ਮੇਰੀ ਲੜਕੀ ਨੂੰ ਸਿੱਖ ਜਿਹੜੇ ਹਨ, ਉਹ ਮਾਤਾ ਕਹਿ ਕੇ ਪੁਕਾਰਿਆ ਕਰਨਗੇ। ਪਰ ਸਿੱਖ ਸੰਗਤਾਂ ਨੂੰ ਜਦੋਂ ਪਤਾ ਲੱਗਿਆ ਤੇ ਉਹਨਾਂ ਨੇ ਸਤਿਗੁਰਾਂ ਨੂੰ ਇਹ ਰਿਸ਼ਤਾ ਨਾ ਪ੍ਰਵਾਨ ਕਰਨ ਲਈ ਕਿਹਾ। ਸੋ ਸਤਿਗੁਰਾਂ ਨੇ ਸੰਗਤਾਂ ਦੀ ਰਾਏ ਤੇ ਇਹ ਰਿਸ਼ਤਾ ਪ੍ਰਵਾਨ ਨਹੀਂ ਕੀਤਾ, ਜਿਸ ਕਰਕੇ ਚੰਦੂ ਗੁਰੂ ਘਰ ਦੇ ਨਾਲ ਈਰਖਾ ਕਰਦਾ ਸੀ। ਤੇ ਚੰਦੂ ਨੇ guru arjan dev ji ਨੂੰ ਖੌਫਨਾਕ ਤਸੀਹੇ ਦੇ ਕੇ ਤੇ ਸ਼ਹੀਦ ਕੀਤਾ, ਜਿਸ ਵਿੱਚ ਸਭ ਤੋਂ ਪਹਿਲਾਂ guru arjan dev ji ਨੂੰ ਭੁੱਖਿਆਂ ਰੱਖਿਆ ਗਿਆ, ਫਿਰ ਦੇਗ ਵਿੱਚ ਉਬਾਲਿਆ ਗਿਆ। ਦੇਗ ਵਿੱਚ ਉਬਾਲਣ ਤੋਂ ਬਾਅਦ ਉਹਨਾਂ ਦੇ ਸਰੀਰ ਦੇ ਉੱਤੇ, ਸੀਸ ਤੇ ਗਰਮ ਗਰਮ ਰੇਤਾ ਪਾਈ ਗਈ। ਫਿਰ ਉਹਨਾਂ ਨੂੰ ਤੱਤੀ ਤਵੀ ਤੇ ਬੈਠਾ ਕੇ ਹੇਠਾਂ ਅੱਗ ਦਾ ਭਾਂਬੜ ਮਚਾਇਆ ਗਿਆ। ਇਹ ਸਾਰਾ ਤਰੀਕਾ ਜਿਹੜਾ ਸੀ, ਯਾਸ਼ਾ ਦਾ ਕਾਨੂੰਨ ਸੀ, ਜੋ ਕਿ ਮੰਗੋਲ ਦੇ ਲੋਕਾਂ ਦਾ ਬਣਾਇਆ ਹੋਇਆ, ਚੰਗੇਜ਼ ਖਾਨ ਦਾ ਬਣਾਇਆ ਹੋਇਆ ਕਾਨੂੰਨ ਸੀ, ਕਿਉਂਕਿ ਉਹਨਾਂ ਦੇ ਮੁਤਾਬਕ ਜੋ ਧਾਰਮਿਕ ਆਗੂ ਹੈ, ਜੇ ਕਿਤੇ ਉਸ ਨੂੰ ਸਜ਼ਾ ਦੇਣੀ ਹੋਵੇ ਤੇ ਉਸ ਦੀ ਸਜ਼ਾ ਦਾ ਤਰੀਕਾ ਇਹ ਹੈ ਕਿ ਉਸ ਦਾ ਖੂਨ ਜਿਹੜਾ ਹੈ, ਉਹ ਜ਼ਮੀਨ ਦੇ ਉੱਤੇ ਨਹੀਂ ਡੁੱਲ੍ਹਣਾ ਚਾਹੀਦਾ, ਕਿਉਂਕਿ ਉਹਨਾਂ ਦਾ ਵਿਸ਼ਵਾਸ ਸੀ ਕਿ ਜੇਕਰ ਧਾਰਮਿਕ ਆਗੂ ਦੇ ਖੂਨ ਦਾ ਤੁਪਕਾ ਜ਼ਮੀਨ ਦੇ ਉੱਤੇ ਡਿੱਗ ਜੇ ਤੇ ਉਸ ਤੋਂ ਕਈ ਰੂਹਾਂ ਪੈਦਾ ਹੁੰਦੀਆਂ ਹਨ।
ਤੇ ਉਹ ਫਿਰ ਕਾਤਲਾਂ ਨੂੰ ਦੁੱਖ ਦਿੰਦੀਆਂ ਹਨ। ਇਸ ਕਾਨੂੰਨ ਦੇ ਤਹਿਤ guru arjan dev ji ਨੂੰ ਸ਼ਹੀਦ ਕੀਤਾ ਗਿਆ। ਸੋ ਜਿਸ ਵਕਤ ਤੱਤੀ ਤਵੀ 'ਤੇ ਬੈਠਾ ਕੇ ਹੇਠਾਂ ਅੱਗ ਦਾ ਭਾਂਬੜ ਮਚਾਇਆ ਗਿਆ, ਸਾਈਂ ਮੀਆਂ ਮੀਰ ਜੀ ਨੂੰ ਪਤਾ ਲੱਗਿਆ, ਉਹ ਦੌੜੇ ਦੌੜੇ ਆਏ ਤੇ ਆਪਣੇ ਉਸ ਗੁਰੂ ਸੱਜਣ ਮਿੱਤਰ ਨੂੰ ਦੇਖ ਕੇ, ਉਹਨਾਂ ਦੀ ਹਾਲਤ, ਸਰੀਰਕ ਹਾਲਤ ਨੂੰ ਦੇਖ ਕੇ ਤੇ ਉਹਨਾਂ ਦੇ ਕਲੇਜੇ ਦਾ ਰੁੱਗ ਭਰ ਗਿਆ। ਇਹ ਸਾਈਂ ਮੀਆਂ ਮੀਰ ਉਹੀ ਹਨ ਜਿਨ੍ਹਾਂ ਤੋਂ ਗੁਰੂ ਅਰਜਨ ਦੇਵ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਜੀ ਦੀ ਨੀਂਹ ਰਖਵਾਈ ਸੀ। ਸਾਈਂ ਮੀਆਂ ਮੀਰ ਨੇ ਗੁਰੂ ਅਰਜਨ ਦੇਵ ਜੀ ਨੂੰ ਲਾਹੌਰ ਦੇ ਵਿੱਚ ਦੁਖੀ ਤੇ ਲੋੜਵੰਦ ਕਾਲ ਪੀੜਤਾਂ ਦੀ ਸਹਾਇਤਾ ਤੇ ਮਦਦ ਕਰਦਿਆਂ ਹੋਇਆਂ ਦੇਖਿਆ ਹੋਇਆ ਸੀ। ਸਾਈਂ ਜੀ ਗੁੱਸੇ ਵਿੱਚ ਆ ਗਏ, ਪਰ ਹੁਣ ਕੀਤਾ ਕੁਝ ਨਹੀਂ ਜਾ ਸਕਦਾ ਸੀ, ਕਿਉਂਕਿ ਸਤਿਗੁਰਾਂ ਦਾ ਸਰੀਰ ਜਿਹੜਾ ਸੀ ਉਹ ਬਹੁਤ ਨਿਢਾਲ ਹੋ ਚੁੱਕਾ ਸੀ ਅਤੇ ਬਾਦਸ਼ਾਹ ਜਿਹੜਾ ਸੀ ਉਹ ਆਪ ਵੀ ਇੱਥੇ ਹਾਜ਼ਰ ਨਹੀਂ ਸੀ ਅਤੇ ਦਰਬਾਰੀ ਜਿਹੜੇ ਸਨ ਉਹ ਬਾਦਸ਼ਾਹ ਦੇ ਹੁਕਮ ਦੇ ਬੱਝੇ ਹੋਏ ਸਨ। ਅਖੀਰ ਉਹਨਾਂ ਨੇ ਗੁਰੂ ਅਰਜਨ ਦੇਵ ਜੀ ਨੂੰ ਹੋਰ ਤਸੀਹੇ ਦੇਣ ਵਾਸਤੇ ਰਾਵੀ ਦਰਿਆ ਦੇ ਠੰਡੇ ਪਾਣੀ ਦੇ ਵਿੱਚ ਡੁਬੋ ਦਿੱਤਾ ਅਤੇ ਆਪਣੇ ਇਸ ਜ਼ੁਲਮ ਦੇ ਉੱਤੇ ਪਰਦਾ ਪਾਉਣ ਵਾਸਤੇ ਇਹ ਪ੍ਰਚਾਰ ਕਰ ਦਿੱਤਾ ਕਿ ਗੁਰੂ ਅਰਜਨ ਦੇਵ ਜੀ ਨੇ ਇਸ਼ਨਾਨ ਕਰਨ ਦੀ ਇੱਛਾ ਜ਼ਾਹਰ ਕੀਤੀ ਸੀ ਤੇ ਇਸ਼ਨਾਨ ਕਰਨ ਲੱਗਿਆਂ ਉਹ ਰਾਵੀ ਦਰਿਆ ਦੇ ਵਿੱਚ ਅਲੋਪ ਹੋ ਗਏ। ਸੋ ਇਸ ਤਰ੍ਹਾਂ ਗੁਰੂ ਅਰਜਨ ਦੇਵ ਜੀ ਨੂੰ ਖੌਫਨਾਕ ਤਸੀਹੇ ਦੇ ਕੇ ਇਹਨਾਂ ਜ਼ਾਲਮਾਂ ਵੱਲੋਂ ਸ਼ਹੀਦ ਕੀਤਾ ਗਿਆ। ਪਰ ਗੁਰੂ ਅਰਜਨ ਦੇਵ ਜੀ ਦੀ ਸ਼ਹਾਦਤ ਤੋਂ ਤਾਕਤ ਲੈ ਕੇ, ਬਲ ਲੈ ਕੇ ਤੇ ਲੱਖਾਂ ਹੀ ਹੋਰ ਸ਼ਹੀਦ ਜਿਹੜੇ ਹਨ ਉਹ ਪੈਦਾ ਹੋਏ। ਗੁਰੂ ਅਰਜਨ ਦੇਵ ਜੀ ਤੋਂ ਬਾਅਦ ਗੁਰੂ ਤੇਗ ਬਹਾਦਰ ਜੀ ਨੇ ਦਿੱਲੀ ਦੇ ਚਾਂਦਨੀ ਚੌਂਕ ਦੇ ਵਿੱਚ ਆਪਣੀ ਸ਼ਹਾਦਤ ਦਿੱਤੀ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਚਾਰ ਜੰਗਾਂ ਜ਼ੁਲਮ ਦੇ ਵਿਰੁੱਧ ਲੜੀਆਂ, ਕਈ ਸਿੱਖਾਂ ਨੇ ਸ਼ਹਾਦਤਾਂ ਵੀ ਦਿੱਤੀਆਂ। ਗੁਰੂ ਹਰਗੋਬਿੰਦ ਸਾਹਿਬ ਜੀ ਨੇ ਆਪਣਾ ਸਾਰਾ ਹੀ ਸਰਬੰਸ ਇਸ ਜ਼ੁਲਮ ਦੇ ਨਾਲ ਲੜਦਿਆਂ ਹੋਇਆਂ ਕੁਰਬਾਨ ਕਰ ਦਿੱਤਾ। ਛੋਟੇ ਛੋਟੇ ਸਾਹਿਬਜ਼ਾਦੇ ਸ਼ਹਾਦਤਾਂ ਪ੍ਰਾਪਤ ਕਰ ਗਏ। ਭਾਈ ਮਨੀ ਸਿੰਘ ਜੀ ਨੇ ਬੰਦ ਬੰਦ ਕਟਵਾਇਆ। ਭਾਈ ਤਾਰੂ ਸਿੰਘ ਜੀ ਨੇ ਆਪਣਾ ਖੋਪਰ ਤੱਕ ਲੁਹਾ ਦਿੱਤਾ।
ਅਤੇ ਭਾਈ ਮਤੀ ਦਾਸ, ਸਤੀ ਦਾਸ, ਦਿਆਲ ਦਾਸ, ਅਨੇਕਾਂ ਹੀ ਸ਼ਹੀਦ ਸਿੱਖ ਹੋਏ। ਕਈਆਂ ਨੂੰ ਮੁੰਗਲੀਆਂ ਦੇ ਨਾਲ ਫੇਹਿਆ ਗਿਆ, ਕਈਆਂ ਨੂੰ ਫਾਂਸੀਆਂ ਦੇ ਉੱਤੇ ਲਟਕਾਇਆ ਗਿਆ, ਕਈਆਂ ਨੂੰ ਜ਼ਮੀਨ ਦੇ ਵਿੱਚ ਗੱਡ ਕੇ ਕੁੱਤਿਆਂ ਤੋਂ ਪੜਵਾਇਆ ਗਿਆ, ਚਰਖੜੀਆਂ ਤੇ ਚਾੜ੍ਹ ਕੇ ਤੂੰਬਾਂ ਤੂੰਬਾਂ ਤੱਕ ਉਡਾ ਦਿੱਤਾ ਗਿਆ। ਤੇ ਇਹ ਸਿਲਸਿਲਾ ਜਿਹੜਾ ਹੈ ਅੱਜ ਵੀ ਚੱਲ ਰਿਹਾ ਹੈ ਤੇ ਅਗਾਂਹ ਵੀ ਚੱਲਦਾ ਰਹੇਗਾ। ਉਹਨਾਂ ਜ਼ਾਲਮਾਂ ਨੇ guru arjan dev ji ਨੂੰ ਇਸ ਨੀਤੀ ਦੇ ਤਹਿਤ ਸ਼ਹੀਦ ਕੀਤਾ ਸੀ ਕਿ ਖੂਨ ਦਾ ਕਤਰਾ ਜ਼ਮੀਨ ਦੇ ਉੱਤੇ ਡਿੱਗੇਗਾ ਤੇ ਹੋਰ ਸ਼ਹੀਦ ਪੈਦਾ ਹੋਣਗੇ। ਪਰ ਸ਼ਹੀਦ ਦੀ ਸ਼ਹਾਦਤ ਕੌਮਾਂ ਲਈ ਜੀਵਨ ਦਾਨ ਤੇ ਅੰਮ੍ਰਿਤ ਦਾ ਕੰਮ ਕਰਦੀ ਹੈ। ਇਸ ਕਰਕੇ ਸਿੱਖ ਧਰਮ ਦੇ ਅੰਦਰ ਸ਼ਹੀਦਾਂ ਦੀ ਲੰਬੀ ਕਤਾਰ ਹੈ ਤੇ ਦੁਨੀਆ ਦੇ ਇਤਿਹਾਸ ਵਿੱਚ ਸਿੱਖਾਂ ਦਾ ਸਿਰ ਜਿਹੜਾ ਹੈ ਉਹ ਮਾਣ ਦੇ ਨਾਲ ਉੱਚਾ ਹੈ, ਕਿਉਂਕਿ ਸ਼ਹਾਦਤਾਂ ਵਿੱਚ ਸਿੱਖ ਧਰਮ ਦਾ ਕੋਈ ਮੁਕਾਬਲਾ ਨਹੀਂ ਕਰ ਸਕਦਾ। ਇਹਨਾਂ ਤੋਂ ਇਲਾਵਾ guru arjan dev ji ਦੀ ਸ਼ਹਾਦਤ ਦੇ ਵਿੱਚ ਪ੍ਰਿਥੀ ਚੰਦ ਦਾ ਵੀ ਨਾਮ ਆਉਂਦਾ ਹੈ ਔਰ ਕਾਹਨਾ ਵਰਗੇ ਭਗਤਾਂ ਦਾ ਨਾਮ ਵੀ ਆਉਂਦਾ ਹੈ ਅਤੇ ਸਖੀ ਸਰਵਰੀਏ ਸ਼ੇਖ ਫਤਿਹ ਦਾ ਅਤੇ ਬੀਰਬਲ ਮਹੇਸ਼ ਦਾਸ ਬ੍ਰਾਹਮਣ ਦਾ ਨਾਮ ਵੀ guru arjan dev ji ਦੀ ਸ਼ਹਾਦਤ ਵਿੱਚ ਯੋਗਦਾਨ ਪਾਉਣ ਦਾ ਨਾਮ ਆਉਂਦਾ ਹੈ। ਸੋ guru arjan dev ji ਦੀ ਸ਼ਹਾਦਤ 30 ਮਈ ਸੰਨ 1606 ਨੂੰ ਲਾਹੌਰ ਦੇ ਵਿੱਚ ਹੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।